ਇਹ ਤਸਵੀਰਾਂ ਪਿੰਡ ਠੀਕਰੀਵਾਲ ਦੀਆਂ ਨੇ, ਜਿੱਥੇ ਪਾਣੀ ਦੀ ਨਿਕਾਸੀ ਦਾ ਨਾ ਹੋਣ ਕਰਕੇ ਪਿੰਡ ਵਾਸੀ ਜਿਹੜਾ ਬਹੁਤ ਪਰੇਸ਼ਾਨ ਨੇ। ਪਿੰਡ ਵਾਸੀ ਪੰਜਾਬ ਸਰਕਾਰ ਦੇ ਖਿਲਾਫ ਲਗਾਤਾਰ ਨਾਅਰੇਬਾਜ਼ੀ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਆਜ਼ਾਦੀ ਘੁਲਾਟੀਏ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਦੇ ਇਸ ਨਗਰ ਦੇ ਵਿੱਚ ਮੁੱਖ ਮੰਤਰੀ ਤੱਕ ਦੇ ਲੀਡਰ ਆਉਂਦੇ ਆ ਤੇ ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਂਦੇ ਆ। ਸਰਦਾਰ ਸੇਵਾ ਸਿੰਘ ਠੀਕਰੀਵਾਲਾ ਦੇ ਇਸ ਨਗਰ ਦੇ ਵਿੱਚ ਪਾਣੀ ਦੀ ਇਹ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ। ਪਿੰਡ ਵਾਸੀ ਸੀਵਰੇਜ ਪਾਉਣ ਦੀ ਵਾਰ-ਵਾਰ ਮੰਗ ਕਰਦੇ ਆ, ਪਰ ਅਧਿਕਾਰੀ ਅਣਗੌਲਿਆ ਕਰ ਦਿੰਦੇ ਆ ਇਸ ਮੰਗ ਨੂੰ। ਤਸਵੀਰਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਕਿਵੇਂ ਪਿੰਡ ਵਾਸੀ ਜਿਹੜੇ ਇਕੱਠੇ ਹੋ ਕੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਜਿਹੜਾ ਉਹ ਕਰ ਰਹੇ ਨੇ।
ਨਿਕਾਸ ਕਰੋ, ਪਾਣੀ ਦਾ ਨਿਕਾਸ ਕਰੋ।
ਪਿੰਡ ਵਾਸੀਆਂ ਦਾ ਕਹਿਣਾ ਕਿ ਮੁੱਖ ਮੰਤਰੀ ਆਉਂਦੇ ਆ, ਉਹਨਾਂ ਦਾ ਕਹਿਣਾ ਹੁੰਦਾ ਕਿ ਮੈਂ ਅਧਿਕਾਰੀ ਲੈ ਕੇ ਇੱਥੇ ਪੁੱਜਿਆ। ਕੀ ਕਹਿੰਦੇ ਨੇ ਪਿੰਡ ਵਾਸੀ, ਆਓ ਸੁਣਦੇ ਹਾਂ।
PALI WAZIDKE ਅੱਜ ਪਿੰਡ ਠੀਕਰੀਵਾਲਾ ਦੇ ਵਿੱਚ ਪਹੁੰਚੇ ਆ, ਜਿੱਥੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਪਿੰਡ ਵਾਸੀ ਇਕੱਠੇ ਹੋਏ ਨੇ। ਪੂਰਾ ਮਾਮਲਾ ਕੀ ਹੈ, ਗੱਲਬਾਤ ਕਰਦੇ ਆ। ਦੱਸ ਦਈਏ ਕਿ ਸਰਦਾਰ ਸ਼ਹੀਦ ਸੇਵਾ ਸਿੰਘ ਠੀਕਰੀਵਾਲਾ ਉਹਨਾਂ ਦਾ ਇਹ ਨਗਰ ਹੈ। ਪਾਣੀ ਦੀ ਇੱਕ ਬਹੁਤ ਵੱਡੀ ਸਮੱਸਿਆ ਨੂੰ ਲੈ ਕੇ ਪਿੰਡ ਵਾਸੀ ਪਰੇਸ਼ਾਨ ਨੇ। ਲਗਾਤਾਰ ਜਦੋਂ ਵੀ ਬਾਰਿਸ਼ ਆਉਂਦੀ ਹੈ ਤਾਂ ਪਾਣੀ ਭਰ ਜਾਂਦਾ। ਅੱਜ ਵੀ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਕਿ ਇਹਦਾ ਜਿਹੜਾ ਪਾਣੀ ਦਾ ਉਹ ਪ੍ਰਬੰਧ ਕੀਤਾ ਜਾਵੇ। ਪ੍ਰਬੰਧ ਅਸੀਂ ਤੁਹਾਨੂੰ ਵੀਡੀਓ ਦਿਖਾਵਾਂਗੇ ਕਿਵੇਂ ਜਿਹੜੇ ਹਾਲਾਤ ਬਣੇ ਹੋਏ ਨੇ, ਜਿਹੜਾ ਮੋਟਰਸਾਈਕਲ ਡੁੱਬਣ ਤੱਕ ਜਿਹੜੇ ਜਾ ਰਹੇ ਨੇ। ਪਾਣੀ ਇੰਨਾ ਲੱਖ ਲੱਖ ਪਾਣੀ ਜਿਹੜਾ ਇੱਥੇ ਪਹੁੰਚਿਆ ਹੋਇਆ। ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਇਹਦਾ ਹੱਲ ਕੀਤਾ ਜਾਵੇ। ਸਾਡੇ ਨਾਲ ਪਿੰਡ ਵਾਸੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਹਾਲਾਤ ਬਣੇ ਕਿਵੇਂ ਨੇ। ਸਤਿ ਸ਼੍ਰੀ ਅਕਾਲ ਵੀਰੇ। ਵੀ ਕੀ ਜਿਹੜਾ ਇਹ ਪਾਣੀ ਇੰਨਾ ਬਣਿਆ, ਨਿਕਾਸੀ ਨਹੀਂ ਹੈਗੀ ਜਾਂ ਇਹ ਕੀ ਚੱਕਰ ਹੈ?
ਇਹ ਵੀਰ ਜੀ, ਸਾਡੇ ਜਿਹੜੇ ਪਿੰਡ ਦੇ ਕਾਰਨ ਨੇ, ਹਰੇਕ ਸਾਲ ਜਿਹੜੀ ਵੀ ਕੋਈ ਵੀ ਸਰਕਾਰ ਬਣਦੀ ਹੈ, ਉਹ ਕੁਛ ਪਤਾ ਨਹੀਂ ਤਾਂ ਲਾਰੇ ਲਾ ਜਾਂਦੇ ਨੇ, ਪਤਾ ਨਹੀਂ ਪੈਸੇ ਦੇ ਕੇ ਜਾਂਦੇ ਆ, ਕੋਈ ਅਫਸਰ ਖਾ ਜਾਂਦੇ ਨੇ। ਮਤਲਬ ਹਰੇਕ ਸਾਲ ਸਾਡੇ ਪਿੰਡ ਦੀ ਮੰਗ ਹੁੰਦੀ ਹੈ ਜਿਹੜੀ ਸੀਵਰੇਜ ਦੀ ਮੰਗ ਹੁੰਦੀ ਹੈ। ਲਗਭਗ ਸਾਨੂੰ 10 ਸਾਲ ਤੋਂ ਜਿਹੜਾ ਅਸੀਂ ਇਹ ਮੰਗ ਆ ਸਾਡੀ ਰੱਖੀ ਵੀ ਸੀਵਰੇਜ ਦੀ ਮੰਗ ਆ। ਹਰੇਕ ਸਾਲ ਸਰਕਾਰ ਕਹਿ ਜਾਂਦੀ ਹੈ, ਹਾਂਜੀ ਇੱਕ ਸਾਲ ਪੈ ਜੂ ਤੁਹਾਡਾ, ਇਸ ਸਾਲ ਪੈ ਜੂ ਤੁਹਾਡਾ ਸੀਵਰੇਜ। ਐਕੀ ਵੀ ਭਗਵੰਤ ਮਾਨ ਸਾਹਿਬ ਆ ਪਿਛਲੇ ਸਾਲ ਸਾਡੇ ਕਹਿ ਕੇ ਗਏ ਸੀ ਵੀ ਇਹ ਹਾਂ, ਕਹਿੰਦੇ ਸੀ ਵੀ ਅਸੀਂ ਅਫਸਰ ਲੈ ਕੇ ਆਏ, ਕੋਈ ਬਿੰਨੂ ਉਹਨਾਂ ਦਾ ਨਾਂ ਦਾ ਕੋਈ ਅਫਸਰ ਸੀ, ਉਹ ਵੀ ਆਇਆ ਸੀ ਤੇ ਉਹ ਕਹਿੰਦੇ ਜੀ ਅਸੀਂ ਅਫਸਰ ਨਾਲ ਲੈ ਕੇ ਆਉਣਾ, ਅਸੀਂ ਕੰਮ ਕਰਦੇ ਹਾਂ।
ਅਫਸਰ ਨਾਲ ਲੈ ਕੇ ਆਇਆ ਮੈਂ।
ਪਰ ਇਹ ਸਰਕਾਰ ਵੀ ਉਹਨਾਂ ਸਰਕਾਰਾਂ ਨਾਲੋਂ ਵੀ ਨਿਕੰਮੀ ਸਰਕਾਰ ਨਿਕਲੀ। ਅਸੀਂ ਇਸ ਸਰਕਾਰ ਨੂੰ ਉਦੋਂ ਵੀ ਨਿਕੰਮੀ ਮੰਨਦੇ ਹਾਂ ਕਿ ਸਾਡੇ ਪਿੰਡ ਦਾ ਤੁਸੀਂ ਨਿਕਾਸ, ਪਾਣੀ ਦਾ ਨਿਕਾਸ ਇੱਕੋ ਕਹਿ ਕੇ ਗਏ ਸਾਡੇ ਇੱਧਰ ਭੱਦਰਵੱਡ ਵਾਲੀ ਪੁਲੀ, ਉਹ ਵੀ ਉਹ ਪੁਲੀ ਦੀ ਪੁਲੀ ਹੀ ਰਹਿ ਗਈ, ਉਹ ਅਜੇ ਤੱਕ ਕੋਈ ਨਹੀਂ ਬਣੀ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਹੁਣ ਤਾਂ ਤੁਹਾਨੂੰ 3 ਸਾਲ ਹੋ ਗਏ, ਉਹ ਤਾਂ ਤੁਸੀਂ ਕਹਿੰਦੇ ਸਾਨੂੰ 6 ਮਹੀਨੇ ਦੇ ਦਿਓ, 3 ਮਹੀਨੇ ਦੇ ਦਿਓ।
ਹੁਣ ਤਾਂ ਇਹਨਾਂ ਨੂੰ 3 ਸਾਲ ਹੋ ਗਏ ਜੀ ਬਣੇ ਨੂੰ। ਆ ਸਾਡੇ ਪਿੰਡ ਦੇ ਪਾਣੀ ਦਾ ਨਿਕਾਸ ਦਾ ਹਾਲ ਦੇਖੋ।
ਜੀ।
ਸ਼ਹੀਦ ਸਰਦਾਰ ਸੇਵਾ ਸਿੰਘ ਆ ਜਿਹੜੇ, ਉਹ ਇੱਕ ਆਜ਼ਾਦੀ ਘੁਲਾਟੀਏ ਸੀ।
ਜੀ।
ਉਹਨਾਂ ਦੇ ਨਾਂ ਤੇ ਹਰੇਕ ਵਾਰੀ ਆਪਦੀ ਸਰਕਾਰ ਦੀ ਮੋਹਰ ਲਾ ਜਾਂਦੇ ਜੀ, ਅਸੀਂ ਆਹ ਕੁਛ ਦੇ ਗਏ, ਅਸੀਂ ਆਹ ਕੁਛ ਦੇ ਗਏ, ਪਰ ਦਿੱਤੇ ਨਾ ਦਿੱਤੇ ਦਾ ਸਾਨੂੰ ਨਹੀਂ ਪਤਾ ਲੱਗਦਾ।
ਜੀ।
ਸਾਨੂੰ ਤਾਂ ਐਂ ਲੱਗਦਾ ਵੀ ਸਾਡੇ ਤੇ ਕੁਛ ਵੀ ਨਹੀਂ ਆਇਆ।
ਜੀ।
ਕਿਉਂ ਸਾਡਾ ਦੇਖੋ ਜੀ, ਸਾਡੇ ਬੱਚਿਆਂ ਦੇ ਹਾਲ ਕੀ ਹੁੰਦੇ, ਤੜਕੇ ਸਕੂਲ ਛੱਡਣ ਆਉਂਦੇ ਨੇ ਮਾਪੇ, ਗੋਡੇ ਗੋਡੇ ਪਾਣੀ ਵੇਚਦੀ ਆਉਂਦੇ ਨੇ ਤੇ ਫਿਰ ਕੋਈ ਨਾ ਕੋਈ ਮੋਟਰਸਾਈਕਲ ਵਾਲਾ ਡਿੱਗਦਾ, ਹਰ ਰੋਜ਼ ਡਿੱਗਦਾ, ਐਕਸੀਡੈਂਟ ਭਾਵਨਾ ਹੀ ਬਣ ਜਾਂਦੀ ਹੈ।
ਜੀ। ਜੀ।
ਤੇ ਹੁਣ ਤੁਸੀਂ ਸਾਡੇ ਪਿੰਡ ਦੇ ਪਾਣੀ ਦੇ ਨਿਕਾਸ ਦੇ ਹਾਲ ਦੇਖ ਲਓ, ਸਾਡੇ ਘਰ ਡੁੱਬਦੇ ਜਾ ਕੇ ਦੇਖ ਲਓ, ਸਾਡੇ ਘਰਾਂ ਦੇ ਕੰਧਾਂ ਨਾਲ ਗੋਡੇ ਗੋਡੇ ਪਾਣੀ ਖੜਾ।
ਇਹ ਪਾਣੀ ਜਿਹੜਾ ਖੜਿਆ ਕਿਵੇਂ ਆ?
ਅਸੀਂ ਰੋਜ਼
ਇਹ ਸੜਕ ਨੀਵੀਂ ਆ ਜਾਂ ਕੀ?
ਇਹ ਨਹੀਂ ਜੀ, ਇਹ ਮੈਂ ਤੁਹਾਨੂੰ ਦੱਸਦਾ ਜੀ, ਇਹ ਜਿਹੜਾ ਪਿੰਡ ਦਾ ਬਹਾਨ ਆ ਜੀ, ਮੀਂਹ ਦਾ ਪਾਣੀ ਆ ਜਾਂ ਨਿਕਾਸੀ ਪਾਣੀ ਆ ਪਿੰਡ ਦਾ, ਉਹ ਸਾਰਾ ਪਾਣੀ ਇੱਧਰ ਹੀ ਆਉਂਦਾ, ਇਹ ਨਿਕਾਸ ਆ ਇੱਧਰ।
ਜੀ। ਜੀ। ਜੀ।
ਹੁਣ ਸਾਡੇ ਪਿੰਡ ਦੇ ਵਿੱਚ ਇਹਨਾਂ ਨੇ 70-75 ਲੱਖ ਲਾ ਕੇ ਉੱਧਰ ਇੱਕ ਬਣਾਤਾ ਇਹਨਾਂ ਨੇ ਟਰਮੀਨਲ, ਉਹਦਾ ਸਾਨੂੰ ਇੱਕ ਡੱਕਾ ਫਾਇਦਾ ਨਹੀਂ ਜੀ।
ਜੀ।
ਬੇਮਤਲਬ ਪੈਸੇ ਲਾਏ ਨੇ, ਉਹ 75 ਲੱਖ ਰੁਪਏ ਇਹਨਾਂ ਨੇ ਜਮਾ ਖੂਹ ਸਿੱਟਤਾ, ਜਦ ਕਿ ਇੱਥੇ ਸਾਨੂੰ ਲੋੜ ਸੀ।
ਜੀ।
ਸਾਨੂੰ 3 ਸਾਲ ਹੋ ਗਏ, ਸਾਡੇ ਇੱਥੇ ਆ ਨਗਰ ਦੇ 5-7 ਬੰਦੇ ਨੇ ਜਿਹੜੇ ਵਿਚਾਰੇ ਇਹਨੂੰ ਕਿਤੇ ਸੀਵਰੇਜ ਨੂੰ ਡੱਕੇ ਮਾਰਦੇ ਨੇ, ਇਹਦੇ 'ਚ ਕਦੇ ਕੁਛ ਮਾਰਦੇ ਨੇ, ਕੋਸ਼ਿਸ਼ ਕਰਦੇ ਨੇ, ਪਰ ਉਹ ਸਾਡੇ ਵੱਸ ਦਾ ਕੰਮ ਨਹੀਂ, ਜੋ ਕਿ ਸਰਕਾਰਾਂ ਦੇ ਕੰਮ ਕਰਨ ਵਾਲਾ।
ਜੀ। ਮਤਲਬ ਸਭ ਕੋਸ਼ਿਸ਼ ਕਰਦੇ ਸਾਫ਼ ਕਰਨ। ਜੀ। ਜੀ।
ਸਾਡੀ ਜੀ 7 ਸਾਲ ਹੋ ਗਏ ਉਹ ਮੋਟਰ ਖੜੀ ਹੈ, ਦੇਖ ਲਓ ਚਿੱਟਾ ਹਾਥੀ ਬਣਿਆ ਹੋਇਆ, ਇਹਦੇ ਵੀ ਘੱਟੋ ਘੱਟ ਨਾ ਵਾਲਾ 30-35 ਲੱਖ ਰੁਪਇਆ ਲੱਗ ਕੇ ਇਹ ਪ੍ਰੋਜੈਕਟ ਜਿਹੜਾ ਤਿਆਰ ਕਰਿਆ ਵਾ ਸਰਕਾਰ ਦਾ ਪਾਣੀ ਕੱਢਣ ਵਾਸਤੇ, ਪਰ ਉਹ ਮੋਟਰ ਦਾ ਹਜੇ ਤੱਕ ਸਾਨੂੰ ਕੋਈ ਐ ਨਹੀਂ ਪਤਾ ਲੱਗਾ।
ਜੀ। ਜੀ, ਪਾਣੀ ਕੱਢਣ ਵਾਸਤੇ। ਜੀ।
ਹਰੇਕ ਸਾਨੂੰ ਜਦੋਂ ਅਸੀਂ ਕਿਤੇ ਪੰਚਾਇਤ ਕੋਲੇ ਜਾਂਦੇ ਹਾਂ ਜਾਂ ਕਿਸੇ ਅਫਸਰ ਕੋਲੇ ਆ, ਤੁਹਾਡਾ ਜੀ ਇੱਥੇ ਉਹ ਦੂਜਾ ਸੋਲਰ ਵਾਲੀ ਮੋਟਰ ਪਾਸ ਹੋਈ ਵੀ ਆ।
ਜੀ।
ਸਾਨੂੰ ਤਾਂ ਹਜੇ ਤੱਕ ਮੋਟਰ ਦਾ ਹੀ ਨਹੀਂ ਪਤਾ ਲੱਗਿਆ ਵੀ ਸੋਲਰ ਵਾਲੀ ਦਾ ਕਦੋਂ ਪਾਸ ਹੋਈ ਆ, ਕਦੋਂ ਲੱਗਣੀ ਆ, ਉਹ ਕਦੋਂ ਲੱਗਣੀ ਆ ਸਾਡੀ।
ਕਦੋਂ ਲੱਗ? ਜੀ।
ਪਰ ਸਾਡੇ ਅੱਜ ਦੀ ਘੜੀ ਸਾਡੇ ਨਾਸੀ ਤੋਂ ਆਇਆ ਬਾਈ, ਜਦੋਂ ਇਹ ਪਾਣੀ ਇੱਥੇ ਖੜੂਗਾ, ਹੁਣ ਇਹਦੇ 'ਚ ਗੰਦਾ ਪਾਣੀ ਪੈਣਾ ਸਟਾਰਟ ਹੋ ਗਿਆ, ਬਿਮਾਰੀਆਂ ਦਾ ਜਿਹੜਾ ਭਿਆਨਕ ਸੱਦਾ ਦੇ ਰਿਹਾ ਇਹ ਪਾਣੀ।
ਜੀ। ਬਿਮਾਰੀਆਂ ਦਾ ਵੀ ਸੱਤ। ਜੀ।
ਤੇ ਦੂਜੀ ਗੱਲ ਜਿਹੜਾ ਬਿਮਾਰੀਆਂ ਦਾ ਸੱਦਾ ਦੇਣਾ, ਇੱਥੇ ਆਹ ਕਰੋੜਾਂ ਰੁਪਈਆ ਲਾ ਕੇ ਸਾਡੀ ਮੰਡੀ ਬਣੀ ਵੀ ਹੈ ਜੀ।
ਜੀ।
ਇਹ ਮੰਡੀ ਹੁਣ ਸਾਨੂੰ ਐਂ ਲੱਗਦਾ ਵੀ ਇਹ ਮੰਡੀ ਨਹੀਂ ਹੈਗੀ ਸਾਡੀ, ਇਹ ਸਾਡਾ ਕੋਈ ਛੱਪੜ ਹੀ ਹੈ, ਟੋਭਾ ਹੀ ਹੈ।
ਛੱਪੜ ਛੱਪੜ। ਹੂੰ।
ਤੇ ਜਦ ਕਿ ਤੁਸੀਂ ਐਂ ਲਾ ਲਓ ਵੀ ਇੱਕ ਮਹੀਨੇ ਨੂੰ ਇੱਥੇ ਫਸਲ ਆਉਣ ਵਾਲੀ ਹੈ।
ਜੀ।
ਅੱਜ ਸਾਡੇ ਜ਼ਿਮੀਂਦਾਰ ਭਰਾ ਨੇ ਜਿਹੜੇ ਉਹ ਬਹੁਤ ਡਰੇ ਬੈਠੇ ਨੇ ਕਿ ਅਸੀਂ ਇੱਥੇ ਜੇ ਫਸਲ ਸਿੱਟੀ, ਸਾਡੀ ਫਸਲ ਤਾਂ ਇੱਥੇ ਕਿੱਧਰ ਦੀ ਲੈ ਕੇ ਆਵਾਂਗੇ, ਰਸਤੇ ਵੀ ਚਾਰੇ ਪਾਸੇ ਬੰਦ ਨੇ।
ਜੀ। ਆਓ ਲੈ ਕੇ ਕਿੱਧਰ ਦੀ ਆਵਾਂਗੇ ਚਾਰੇ ਰਾਸਤੇ ਹੂੰ।
ਤੇ ਦੂਜੇ ਵੀ ਸਾਡੇ ਤੁਸੀਂ ਐਂ ਲਾ ਲਓ ਸਾਹਿਬ ਵੀ ਜੇ ਪਾਣੀ ਦੇ ਵਿੱਚ ਇੱਥੇ ਮੀਂਹ ਪੈ ਗਿਆ ਫਸਲ ਪਈ ਤੋਂ, ਤਾਂ ਉਹ ਆੜ੍ਹਤੀ ਜਾਂ ਜ਼ਿਮੀਂਦਾਰ ਕੀ ਕਰਨਗੇ?
ਜੀ।
ਫਸਲ ਡੁੱਬਣ ਦੇ ਚਾਂਸ ਨੇ, ਪਾਣੀ ਦੇ ਨਿਕਾਸ ਕਾਰਨ ਸਾਰੀਆਂ ਇਹ ਕਮੀਆਂ। ਜੇ ਸਾਡੇ ਪਿੰਡ ਦੇ ਪਾਣੀ ਦਾ ਨਿਕਾਸ ਦਾ ਹੱਲ ਹੋ ਜੇ ਤਾਂ ਬਹੁਤ ਵਧੀਆ, ਨਹੀਂ ਅਸੀਂ 1-2 ਦਿਨਾਂ ਦੇ ਵਿੱਚ ਪ੍ਰਸ਼ਾਸਨ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਅਸੀਂ ਕੋਈ ਵੱਡਾ ਜਿਹੜਾ ਅਸੀਂ ਭਾਰੀ ਇਕੱਠ ਕਰਕੇ ਜਾਂ ਸਾਨੂੰ ਡੀਸੀ ਦੇ ਜਾਂ ਐਸਐਸਪੀ ਦੇ ਕਿਸੇ ਵੀ ਪ੍ਰਸ਼ਾਸਨ ਅਧਿਕਾਰੀ ਦੇ ਅਸੀਂ ਜਾ ਕੇ ਬਾਰ ਦੇ ਵਿੱਚ ਬੈਠਾਂਗੇ, ਫਿਰ ਉਹ ਸਾਨੂੰ ਕੱਲ੍ਹ ਨੂੰ ਕੋਈ ਧੱਕੇਸ਼ਾਹੀ ਨਾ ਕਰੇ ਜਾਂ ਸਾਡੇ ਨਾਲ ਅਸੀਂ ਪ੍ਰਸ਼ਾਸਨ ਤੋਂ ਉੱਥੋਂ ਹੱਲ ਕਰਾ ਕੇ ਹੀ ਮੁੜਾਂਗੇ
ਜੀ। ਜਿਹੜੇ ਬੱਚੇ ਇੱਧਰ ਸਕੂਲਾਂ ਨੂੰ ਜਾਂਦੇ ਆ ਜਾਂ ਹਨਾ ਬਰਨਾਲਾ ਸਫ਼ਰ ਕਰਦੇ ਆ, ਉਹਨਾਂ ਨੂੰ ਤਾਂ ਫਿਰ ਬੜੀਆਂ ਦਿੱਕਤ ਆ।
ਜੀ। ਸਾਡੇ ਜੀ ਇਹ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਦਾ ਵੀ ਇਹ ਇਤਿਹਾਸਕ ਜਿਹੜੇ ਗੁਰਦੁਆਰਾ ਸਾਹਿਬ ਨੇ ਇੱਧਰ ਨਾਨਕਸਰ ਕਲੇਰਾਂ ਤੇ ਮਹਿਤੀਆਣਾ ਸਾਹਿਬ ਜਾਂ ਰਾਏਕੋਟ ਨੂੰ ਜਾਂਦੇ ਨੇ ਲੋਕ, ਇੱਥੋਂ ਦੀ ਤਕਰੀਬਨ ਜਾਂਦੇ ਨੇ।
ਜੀ। ਆ ਹੁਣ ਵੀ ਸੰਗਤ ਲੰਘੀ। ਹਾਂ
ਇਹ ਰਸਤਾ ਸਾਡਾ ਮੇਨ ਆ, ਜਗਰਾਵਾਂ ਤੱਕ, ਜਲੰਧਰ ਤੱਕ ਇਹ ਰੋਡ ਹੈ।
ਜੀ।
ਇੱਥੋਂ ਦੀ ਲਗਭਗ 30-35 ਪਿੰਡਾਂ ਦੇ ਲੋਕ ਜਿਹੜੇ ਜਾਂਦੇ ਨੇ, ਉਹ ਸਾਨੂੰ ਰੋਜ਼ ਗਾਲਾਂ ਹੀ ਕੱਢਦੇ ਨੇ।
ਉਹਨਾਂ ਨੇ ਕਹਿਣਾ ਹੀ ਆ ਜੀ ਰਸਤੇ
ਉਹ ਪਤਾ ਕੀ ਆ, ਸਾਡੇ ਸਰਦਾਰ ਸੇਵਾ ਸਿੰਘ ਨੂੰ ਲੀਕ ਲੱਗਦੀ ਆ। ਉਹ ਕਹਿੰਦੇ ਮਤਲਬ ਤੁਹਾਨੂੰ ਅਸੀਂ ਗਾਲ ਕੱਢ ਕੇ ਇਸ ਮਾਈਕ ਦੇ ਵਿੱਚ ਬੋਲ ਨਹੀਂ ਸਕਦੇ ਵੀ ਸਾਨੂੰ ਉਹ ਇਹੋ ਜਿਹੀ ਗਾਲ ਕੱਢਦੇ ਆ ਵੀ ਤੁਸੀਂ ਹਰੇਕ ਸਾਲ ਇੱਥੇ ਕਰੋੜਾਂ ਰੁਪਈਆ ਲੈ ਲੈਂਦੇ ਹੋ, ਤੁਹਾਡੇ ਪਿੰਡ ਸਾਨੂੰ ਲੱਗਦਾ ਤਾਂ ਨਹੀਂ ਵੀ ਕੋਈ ਰੁਪਈਆ ਲੱਗਦਾ।
ਜੀ। ਜੀ, ਲੱਗਦਾ ਜੀ।
ਤੁਹਾਡੇ ਪਿੰਡ ਦੀ ਪੰਚਾਇਤ ਖਾ ਜਾਂਦੀ ਹੈ, ਤੁਹਾਡੇ ਪਿੰਡ ਦੇ ਲੋਕ ਖਾ ਜਾਂਦੇ ਨੇ, ਤੁਹਾਡੇ ਪਿੰਡ ਦੀ ਗੁਰਦੁਆਰਾ ਕਮੇਟੀ ਖਾਂਦੀ ਹੈ, ਪਰ ਉੱਥੇ ਸਾਡਾ ਸਿਰ ਨੀਵਾਂ ਹੁੰਦਾ।
ਜੀ
ਕਿੱਥੇ ਤਾਂ ਸਾਡੇ ਮਤਲਬ ਸ਼ਹੀਦ ਸਰਦਾਰ ਸੇਵਾ ਸਿੰਘ ਨੇ ਪੰਜਾਬ ਦਾ ਨਾਂ ਉੱਚਾ ਕਰਿਆ, ਪਰ ਸਾਡਾ ਇਸ ਗੱਲਾਂ ਦੇ ਨਾਲ ਸਰਕਾਰਾਂ ਦੀਆਂ ਨਲਾਇਕੀਆਂ ਦੇ ਕਾਰਨ ਸਾਡਾ ਉੱਥੇ ਸਿਰ ਨੀਵਾਂ ਹੋਇਆ।
ਹਾਂਜੀ, ਜੀ। ਸੋ ਇੱਕ ਹੋਰ ਵੀ ਸਾਡੇ ਨਾਲ ਅੰਕਲ, ਤੁਸੀਂ ਤਾਂ ਦੇਖਿਆ ਹਨਾ ਹਾਲਾਤ ਕਿਵੇਂ, ਹੁਣ ਪਾਣੀ ਦਾ ਬੁਰਾ ਹਾਲ ਹੈਗਾ, ਮੰਗ ਕੀਤੀ ਆ ਕੋਈ? ਅੱਜ ਇਕੱਠੇ ਹੋਏ ਪਿੰਡ
ਮੰਗ ਤਾਂ ਜੀ ਆਏ ਸਾਲ ਅਸੀਂ ਕਰਦੇ ਹਾਂ।
ਜੀ।
ਹਾਂ, ਆਏ ਸਾਲ ਸਾਡਾ ਲੋਕਾਂ ਨੂੰ ਦੀਂਦਾ ਵੀ ਆ, ਮੰਗ ਵੀ ਆ, ਸਾਡੇ ਤਾਂ ਹੱਥ ਖੜੇ ਨੇ, ਕੀ ਕਰੀਏ ਅਸੀਂ ਤਾਂ।
ਜੀ
ਉਹ ਮੇਰਾ ਘਰ ਆ ਗਿਆ, ਜਾ ਕੇ ਦੇਖ ਲੈ,
ਇਹ ਤਾਂ ਬਿਨਾਂ ਮੰਗ ਤੋਂ ਹੀ ਦਿੰਦਾ ਜੀ ਸਰਕਾਰ।
ਜੀ
ਜਮਾਂ ਡੁੱਬਿਆ ਪਿਆ ਉਹ ਸਾਹਮਣਾ ਘਰ ਮੇਰਾ।
ਜੀ ਜੀ
ਕੋਈ ਸਾਡੀ ਸੁਣੀ ਨਹੀਂ ਰਿਹਾ, ਨਾ ਪੰਚਾਇਤ ਸੁਣਦੀ ਆ, ਨਾ ਗੌਰਮੈਂਟ ਸੁਣਦੀ ਆ, ਕੋਈ ਨਹੀਂ ਸਾਡੀ ਸੁਣਦਾ ਜੀ।
ਜੀ।
ਅਸੀਂ ਕੀ ਕਰੀਏ, ਕਿੱਧਰ ਨੂੰ ਜਾਈਏ?
ਅੱਛਾ, ਉਹ ਠੇਕੇਦਾਰ ਨਾਲ ਗੱਲ ਕਰੀਏ ਜਿਹੜਾ ਸੜਕ ਵਾਲਾ।
ਸੜਕ ਵਾਲਾ ਠੇਕੇਦਾਰ ਸਾਨੂੰ ਨਹੀਂ ਮਿਲਿਆ, ਉਹਦਾ ਪੱਥਰ ਪੱਟ ਗਿਆ, ਢੇਰੀ ਲਾਤੀ ਉਹਨੇ।
ਜੀ
ਕਹਿੰਦਾ ਮੈਂ ਡੂੰਘੀ ਕਰਕੇ, ਕਹਿੰਦਾ ਇਹ ਫੇਰ ਭਰਤ ਅਸੀਂ ਆਪਦੇ ਟਰੈਕਟਰਾਂ ਨਾਲ ਪਾਈ ਆ।
ਜੀ
ਹੁਣ ਉਹ ਗਿਜ ਗਿਜੀ ਬਣ ਗਈ, ਮੁੜ ਕੇ ਉਹ ਆਇਆ ਨਹੀਂ, ਉਹ ਤਾਂ ਪੱਥਰ ਪੱਟ ਕੇ ਡੰਡੀ ਲੱਗਿਆ।
ਜੀ। ਹੁਣ ਕਹਿੰਦਾ ਕੀ ਆ ਉਹ? ਕੋਈ ਗੱਲ ਹੋਈ ਆ ਕੋਈ ਪਿੰਡ ਦੀ ਕਿਸੇ ਨਾਲ?
ਕੋਈ ਨਹੀਂ ਗੱਲ ਹੋਈ। ਉਹ ਤਾਂ ਕਹਿੰਦਾ ਮੈਂ ਜਦੋਂ ਜੇ ਉਧਰ ਸਾਰਾ ਹੌਲੀ ਹੌਲੀ ਆਪਦਾ ਟਕਿਆ ਨਾ ਕਰੂੰ। ਉਹ ਤਾਂ ਸਾਡੇ ਤਾਂ ਆ ਕੇ ਸਾਡੇ ਕੋਲ ਪਤਾ ਵੀ ਨਹੀਂ ਲੈਣਾ ਆਇਆ ਸੀ, ਭਰਤ ਪਈ ਅਸੀਂ ਪਰਸੋਂ ਸਾਰੀ ਦਿਹਾੜੀ।
ਜੀ।
ਹਾਂ,
ਹੁਣ ਵਿਧਾਇਕ ਕੁਲਵੰਤ ਸਿੰਘ ਪੰਡੋਰੀ, ਉਹਨਾਂ ਦੇ ਧਿਆਨ ਚ ਲਿਆਵਾਂਗੇ, ਜਾਵਾਂਗੇ ਉਹਦੇ ਕੋਲ ਮੈਂ?
ਵੀਰੇ ਯਾਰ, ਵਿਧਾਇਕ ਨੂੰ ਅਸੀਂ ਵਿਧਾਇਕ ਸਮਝਦੇ ਹੀ ਨਹੀਂ।
ਜੀ
ਉਹ ਤਾਂ ਅਸੀਂ ਵਿਧਾਇਕ ਨੂੰ ਤਾਂ ਜਮਾ ਵਿਧਾਇਕ ਨਹੀਂ ਸਮਝਦੇ, ਉਹ ਤਾਂ ਅਸੀਂ ਗਧੇ ਤੇ ਝੁੱਲ ਪਾਤਾ, ਸਰੇਆਮ ਕਹਿੰਦੇ ਆ।
ਜੀ ਜੀ
ਅਸੀਂ ਉਹਨੂੰ ਦੋ ਵਾਰੀ ਵੋਟਾਂ ਪਾ ਕੇ ਪੂਰੀਆਂ ਬਹੁਮਤ ਨਾਲ ਜਿਤਾਇਆ, ਉਹ ਬੰਦੇ ਨੇ ਸਾਡਾ ਬਣਾਇਆ ਕੀ ਉਹਨੇ?
ਜੀ
ਸਾਡੇ ਤਾਂ ਆ ਕੇ ਕੋਈ ਸੁਣਦੇ ਹੀ ਨਹੀਂ।
ਉਹ ਤਾਂ ਸਾਨੂੰ ਜਮਾ ਖੂਹ 'ਚ ਸਿੱਟ ਗਿਆ।
ਜੀ
ਇਦੋਂ ਤਾਂ ਅਸੀਂ ਕਿਸੇ ਹੋਰ ਨੂੰ ਬਣਾਉਣ ਦੇ ਜਾਂ ਵੋਟਾਂ ਹੀ ਨਾ ਪਾਉਂਦੇ, ਉਹ ਬੰਦੇ ਦਾ ਅਸੀਂ ਬਾਈਕਾਟ ਕਰਨ ਦੇ ਚੌਖੇ ਰਹਿੰਦੇ।
ਜੀ।
ਪਰ ਹੁਣ ਅਸੀਂ ਉਹਨੂੰ ਵੋਟਾਂ ਪਾ ਕੇ ਅਸੀਂ ਬਹੁਤ ਨਲਾਇਕੀ ਕਰ ਲਈ, ਅਸੀਂ ਪਛਤਾਉਣੇ ਆ ਇਹ ਗੱਲ ਨੂੰ।
ਅਸੀਂ ਪਛਤਾਉਣੇ ਆ।
ਮਤਲਬ ਸਾਡੇ ਹੁਣ ਉਹ ਵੋਟਾਂ ਮੰਗਣ ਨਾ ਆਵੇ, ਅਸੀਂ ਇੰਨੇ ਤੰਗ ਕਰੇ।
ਇਹਦਾ ਕੋਈ ਸਰਵੇ ਵਗੈਰਾ ਹੋਇਆ ਸੀ ਕੋਈ ਟ੍ਰੀਟਮੈਂਟ?
ਸਰਵੇ ਜੀ ਹਰੇਕ ਸਾਲ ਕਹਿੰਦੇ ਨੇ ਸਰਵੇ ਹੋ ਗਿਆ ਤੁਹਾਡਾ ਜੀ, ਅਸੀਂ ਤੁਹਾਨੂੰ ਪੈਸੇ ਇੰਨੇ ਆ ਗਏ, ਤੁਹਾਨੂੰ ਅਸੀਂ ਕਰਾਵਾਂਗੇ ਜੀ, ਤੁਹਾਡਾ ਹੱਲ ਹੋ ਜਾਊਗਾ ਜੀ।
ਜੀ
ਹੁਣ ਅਸੀਂ ਅੱਜ ਤੁਹਾਨੂੰ ਤੁਸੀਂ ਆਏ ਹੋ, ਤੁਹਾਡੇ ਮਾਧਿਅਮ ਰਾਹੀਂ ਦੱਸਦੇ ਹਾਂ, ਪਰ ਉਹਨਾਂ ਨੇ ਕੀ ਕਰਿਆ, ਸਾਨੂੰ ਦਿਲਾਸਾ ਦਿੱਤਾ ਵੀ ਹਾਂ ਕੋਈ ਨਹੀਂ ਤੁਹਾਡਾ ਮਸਲਾ ਹੱਲ ਕਰ ਦਿਆਂਗੇ, ਪਰ ਕੋਈ ਮਸਲਾ ਹੱਲ ਨਹੀਂ ਹੋਇਆ।
ਜੀ ਜੀ ਜੀ।
ਅਸੀਂ ਬਹੁਤ ਹੀ ਔਖੇ ਹਾਂ। ਪਹਿਲਾਂ ਸਾਡੇ ਆ ਨਿਕਾਸੀ ਦਾ ਆਪਦੇ ਉੱਥੋਂ ਪ੍ਰਣਾਮ ਪੱਤਰ ਲੈ ਕੇ ਆ ਵੀ ਮੈਂ ਆਹ ਤੁਹਾਡੇ ਪਾਣੀ ਦਾ ਪ੍ਰਬੰਧ ਕਰਕੇ ਆਇਆ, ਮੈਂ ਤਾਂ ਆਇਆ।
ਪ੍ਰਬੰਧ ਕਰ।
ਪਰ ਬਲਕਿ ਆਮ ਆਦਮੀ ਪਾਰਟੀ ਦਾ ਸਾਡੇ ਕੋਈ ਚਾਹੇ ਮੁੱਖ ਮੰਤਰੀ ਹੋਵੇ, ਅਸੀਂ ਮੁੱਖ ਮੰਤਰੀ ਨੂੰ ਵੀ ਕਹਿੰਦੇ ਹਾਂ ਵੀ ਉਹ ਵੀ ਨਾ ਆਵੇ ਸਾਡੇ ਪਿੰਡ ਦੇ ਵਿੱਚ।
ਜੀ ਜੀ।
ਸਭਾ ਦੇ ਵਿੱਚ ਆਉਣ ਨੂੰ ਤਿਆਰ ਹੁੰਦੇ ਨੇ, ਸਾਡੇ ਕਾਲਜ ਨੂੰ ਕਹਿ ਗਏ, ਅਸੀਂ ਇੱਥੇ ਅਫਸਰ ਲੈ ਕੇ ਆਏ, ਨਾਲ ਉਹ ਕਾਲਜ ਦੇ ਹਜੇ ਤੱਕ ਸਾਡੇ ਕੋਈ ਇੱਟ ਨਾ ਕੋਈ ਨੀਂਹ ਪੱਥਰ ਕੁਛ ਵੀ ਨਹੀਂ ਨਰਸਰੀ ਕਾਲਜ ਦਾ।
ਆਓ। ਜੀ ਜੀ। ਉਹ ਜਿਹੜਾ ਨਰਸਰੀ ਕਾਲਜ ਦਾ।
ਤੇ ਪਰ ਉਹਦਾ ਵੱਡੇ ਪ੍ਰੋਜੈਕਟ ਨੇ, ਉਦੋਂ ਤਾਂ ਅਸੀਂ ਕਹਿੰਦੇ ਕੀ ਆ, ਸਾਡਾ ਤਾਂ ਛੋਟੇ ਮੋਟੇ ਨਹੀਂ ਹੱਲ ਹੋ ਰਹੇ।
ਪਾਣੀ ਦੇ ਹੱਲ ਲਈ ਬੈਠੇ ਹੋ।
ਹਾਂ, ਪਾਣੀ ਦੇ ਹੱਲ ਲਈ ਬੈਠੇ ਆ।
ਤੇ ਮਤਲਬ ਸਾਡੇ ਜਿਹੜੇ ਹੋਰ ਪਿੰਡਾਂ ਦੇ ਵਿੱਚ ਇੰਟਰਲੌਕ ਲੱਗੀ ਹੈ, ਸਾਡੀ ਉਹ ਵੀ ਲੱਗੀ ਬੇਕਾਰ ਹੈ। ਜਿਹੜਾ ਸਰਕਾਰਾਂ ਦਾ ਕਰੋੜਾਂ ਰੁਪਈਆ ਲੱਗਿਆ ਵਾ, ਨਾਲੀਆਂ ਬਣੀਆਂ ਨੇ, ਇੰਟਰਲੌਕ ਲੱਗੀਆਂ ਨੇ, ਉਹ ਸਾਡੀਆਂ ਬੇਕਾਰ ਨੇ। ਜੇ ਪਾਣੀ ਦਾ ਨਿਕਲ ਨਹੀਂ ਰਿਹਾ।
ਇੱਥੇ ਪਾਣੀ ਨਹੀਂ ਮਤਲਬ ਨਿਕਲ ਰਿਹਾ ਕਿਸੇ ਪਾਸੇ।
ਉਹ ਹੁਣ ਸੜਕਾਂ ਬਣਾਈਆਂ ਜਾਂ ਕੋਈ ਕੁਝ ਵੀ ਕਰਿਆ, ਪਰ ਉਹ ਸਾਡੇ ਲੱਖਾਂ ਰੁਪਈਆ ਲੱਗਿਆ ਬੇਕਾਰ।
ਇਹ ਤਾਂ ਜੇ ਹੋਰ ਮੀਂਹ ਆ ਜੇ, ਮੈਂ ਕਹਿੰਦਾ ਪਾਣੀ ਤਾਂ ਹੋਰ ਬਹੁਤ ਜ਼ਿਆਦਾ ਵਾਜੂ।
ਇਹ ਤਾਂ ਵੀਰੇ ਬਹੁਤ ਬੁਰਾ ਹਾਲ ਹੋ ਜੂ। ਜੇ ਤੁਸੀਂ ਕਿਤੇ ਮੀਂਹ ਪੈਂਦੇ ਦੇ ਵਿੱਚ ਆ ਜਾਓ ਨਾ, ਫਿਰ ਤੁਸੀਂ ਪੂਰਾ ਹੀ ਸਰਵਾ ਕਰ ਲਓ, ਅਸੀਂ ਤੁਹਾਨੂੰ ਕੋਈ ਟੂਬ ਵਗੈਰਾ ਜਾਂ ਕਿਸ਼ਤੀ ਵਗੈਰਾ ਇੱਥੋਂ ਦੀ ਚਲਾ ਕੇ ਦਿਖਾ ਦਿਆਂਗੇ।
ਜੀ, ਸੋ ਬਹੁਤ ਬਹੁਤ ਧੰਨਵਾਦ। ਪਿੰਡ ਵਾਸੀ ਨੇ ਜਿਹੜੀ ਮੰਗ ਕੀਤੀ ਹੈ ਪਾਣੀ ਦੇ ਇਸ ਮਸਲੇ ਦੇ ਉੱਤੇ, ਜਿਹੜਾ ਬਹੁਤ ਵੱਡਾ ਇਹਨਾਂ ਨੇ ਕਿਹਾ ਕਿ ਜਿਹੜਾ ਹੱਲ ਹੋਣਾ ਚਾਹੀਦਾ। ਸੜਕ ਮਹਿਕਮੇ ਦੀ ਬਹੁਤ ਵੱਡੀ ਇਹ ਅਣਗਹਿਲੀ ਹੈ ਕਿ ਜਿਹੜੀ ਉਹਨਾਂ ਨੇ ਇਹ ਪੱਥਰ ਪੱਟ ਕੇ ਉਧਰ ਸਾਈਡ ਤੇ, ਮੈਂ ਤੁਹਾਨੂੰ ਦਿਖਾਊਂਗਾ, ਸਾਈਡ ਤੇ ਰੱਖਿਆ ਹੋਇਆ, ਤੇ ਜੇ ਇਹੀ ਪੱਥਰ ਪੱਟੇ ਉਹ ਨਾ ਪੱਟਿਆ ਹੁੰਦਾ ਤਾਂ ਸ਼ਾਇਦ ਅੱਜ ਪਾਣੀ ਦੀ ਇਹ ਨੌਬਤ ਨਾ ਆਉਂਦੀ। ਤਾਂ ਬਹੁਤ ਹਾਲਤ ਮਾੜੇ ਇੱਥੇ ਬਣੇ ਹੋਏ ਨੇ। ਮੈਂ paliwazidke ਮੈਨੂੰ ਇਜਾਜ਼ਤ, ਧੰਨਵਾਦ।